ਕਿੱਧਰ ਚੱਲੇ ਸਾਰੇ?
ਬਾਥਰੂਮ ਕਰਨਾ।
ਕਿੱਥੇ ਆਨੇ ਹੋ?
ਚੰਗੀ।
ਚਲੋ ਆ ਜਾ।
ਚੱਲੀਏ ਹੈ, ਟਾਈਮ ਤੂੰ ਵੀ ਆ ਜਾ। ਕੁਛ ਨਹੀਂ ਹੁੰਦਾ, ਪਹੁੰਚ ਜਾਵਾਂਗੇ ਦੋ ਵਜੇ ਚੜਨਾ।
ਚਲੋ ਉਤਰੋ ਸਵਾਰੀਆਂ।
ਇੰਨੀ ਸਵਾਰੀ ਉਤਰ ਗਈ ਮਿੰਟ 'ਚ ਹੀ।
ਚਲੋ।
ਮੈਂ ਨਹੀਂ।
ਭਾਈ ਇੰਦਰ ਜਰਾਬ ਲਈ ਜਾਂਦੀ ਆ। ਮਾਮੇ ਨੱਚੇ ਨਹੀਂ ਹੈਗੇ।
ਮੈਂ ਆਉਣਾ।
ਮਾਮਿਆਂ ਦੀ ਵਾਰੀ ਆ ਹੁਣ।
ਉਹਦਾ ਤੁਹਾਡਾ ਸਾਥੀ।
ਮਾਮਿਆਂ ਦੀ ਵਾਰੀ ਆ।
ਨੰਗੋ ਨੰਗੋ ਬਾਥਰੂਮ।
ਮੈਂ ਨਹੀਂ। ਹੈਲੋ ਗਾਇਸ, ਕਿਵੇਂ ਹੋ ਤੁਸੀਂ ਇੰਸਟਾਗ੍ਰਾਮ ਵਾਲਿਓ?
ਤੁਸੀਂ ਨੀ ਜਾਣਾ?
ਗਾਇਸ, ਇਹ ਕੰਮ ਨਹੀਂ ਕਰਨਾ ਤੁਸੀਂ, ਇਹ ਕੰਮ ਨਹੀਂ ਕਰਨਾ।
ਕਰ ਲਾਂਗੇ ਜੇ ਕਰਨਾ ਹੈ।
ਲਓ ਜੀ, ਅਸੀਂ ਉਤਰਿਆ ਹੁਣ ਟੈਂਪੂ ਟਰੈਵਲ ਤੋਂ ਥੱਲੇ। ਟੈਂਪੂ ਟਰੈਵਲ ਤੋਂ ਉਤਰਿਆ ਥੱਲੇ। ਇੱਧਰ ਇੰਸਟਾਗ੍ਰਾਮ ਵਾਲੇ ਨੇਗੇ, ਫੇਮਸ ਹੈ ਇੰਸਟਾਗ੍ਰਾਮ ਵਾਲੇ।
ਬੂਆ ਜੀ ਰੈਸਟ ਮੋਡ ਤੇ ਚਲੇ ਗਏ ਨੇ। ਦੇਖੋ, ਬਾਲ ਵੀ ਵਾਰੇ ਨੇ ਆਪਦੇ ਇੱਥੇ ਹੀ ਪਏ ਪਏ। ਸਾਰੇ ਬੈਠੇ ਨੇ ਇੱਧਰ। ਮਾਂ ਵੀ ਰੈਸਟ ਮੋਡ ਤੇ ਹੈ। ਭੂਆ ਜੀ ਅੱਜ ਜਾਂਦੇ ਅਮਰੀਕਾ। ਪੂਰੇ ਥੱਕੇ ਹੋਏ ਆ ਰਹੇ ਜੀ, ਪੂਰੇ ਜਿਵੇਂ ਪਾਣੀਪਤ ਤਿੰਨ ਲੜ ਕੇ ਆਏ ਹੋਣ। ਇੱਧਰ ਅੱਗੇ ਵੀ ਬਹੁਤ ਸਵਾਰੀਆਂ ਬੈਠੀਆਂ ਨੇ ਜੀ, ਦੇਖੋ। ਹਜੇ ਕਿਸੇ ਨੂੰ ਕੁਝ ਨਹੀਂ ਪਤਾ ਕਿੱਥੇ ਜਾ ਰਹੇ ਆ। ਉਹ ਦੇਖੋ, ਇੱਕ ਸਵਾਰੀ ਨੇ ਪਿੱਛੇ ਝਾਕ ਕੇ ਦੇਖ, ਦੇਖੋ, ਹੈਲੋ ਹੈਲੋ ਬੋਲੀ ਜਾਂਦੀ ਇੱਕ ਸਵਾਰੀ। ਇਹ ਸਵਾਰੀ ਸਾਨੂੰ ਅਸੀਂ ਰਾਹ 'ਚ ਮਿਲੀ ਜਾਂਦੀ ਸੀ, ਇੱਕ ਦੋ ਸਵਾਰੀਆਂ ਅਸੀਂ ਚਾੜ ਲੀਆਂ।
ਮੈਂ ਕੋ ਪੁੱਛੀ ਕਿੰਨਾ ਕੁ ਟਾਈਮ ਲੱਗੂ?
ਦੇਖੋ ਜੀ, ਇੱਕ ਸਵਾਰੀ ਆ ਵੀ ਚਾੜੀ ਆਈ ਅਸੀਂ।
ਨੇੜੇ ਹੀ ਆ ਗਏ।
ਥੱਲੋਂ ਹੈਲਪ ਮੰਗੀ ਜਾਂਦੇ ਸੀ, ਐਵੇਂ ਕਰੀ ਜਾਂਦੇ ਸੀ, ਐਵੇਂ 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 ਕਰ ਰਹੇ ਸੀ, ਐਵੇਂ।
ਤੇ ਉੱਥੇ ਵਧੀਆ ਮੰਨਤ ਢਾਬੇ ਤੇ। ਹੋਰ ਉਹ ਵਧੀਆ ਮੰਨਤ ਦੇ ਲੈ ਕੇ ਮੰਨਤ ਦੇ ਲੈ ਕੇ ਜਾਓ।
ਢਾਬਾ ਵਧੀਆ। ਮੰਨਤ ਦੇ, ਮੰਨਤ ਦੇ।
ਕਿਹੜੇ ਦੇ ਖਾਣੀ ਆ?
ਮੰਨਤ ਦੇ।
ਕਿਹੜੇ ਢਾਬੇ ਤੇ ਖਾਣੀ ਆ?
ਕੋਈ ਮਰਜ਼ੀ ਹੋਵੇ।
ਤੂੰ
ਮੰਨਤ ਦੇ।
ਮੰਨਤ ਵਧੀਆ।
ਫਿਰ ਮੰਨਤ ਵਿੱਚ ਹੀ ਲੈ ਜਾਓ।
ਇਹ ਉਹੀ ਉਹਦਾ ਫਿਰ ਬਹੁਤ ਅੱਗੇ ਹੈਗਾ, ਉਹਦਾ ਕਾਫੀ ਅੱਗੇ ਹੈਗਾ, ਉਹਦਾ ਦਸ ਕਿਲੋਮੀਟਰ ਆ ਉਹ।
ਚਲ ਦਸ ਤੱਕ।
ਜੰਪ ਮਾਰ
ਸੇ ਹੋ ਜਾਓ ਹਾਂ।
ਇਹ ਨਹੀਂ ਹੈਗਾ ਅੰਕਲ, ਇਹਦਾ ਕਾਫੀ ਕੂਫੀ ਵਾਲਾ।
ਨਹੀਂ ਨਹੀਂ, ਢਾਬਾ ਵੀਰੇ।
ਆਹ ਕਿੰਨੀ ਚਾਨਣ ਹੋ ਗਿਆ।
ਉਹ ਕੀ ਲਿਖਿਆ? ਕਲੱਬ ਆਫ ਐ ਤਾਂ ਸਾਹਮਣੇ ਮਿਲ ਲੈਣਾ ਸੀ ਉੱਥੇ।
ਆ ਗਏ। ਚਲੋ।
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 ਖੜੇ ਹੋ ਕੋਈ, ਮੈਂ ਵੀ ਰੀਸ ਨਾਲ ਆਇਆ।
ਇਹ ਵੀ ਮਾਰੇ ਰਹੇ, ਠੀਕ ਹੈ।
ਮੈਨੂੰ ਕੀ ਆ ਗਿਆ?
ਆਹ ਤਾਂ ਵਿਚਾਰੇ ਚਰੀ ਨੀ ਲੱਗਦੇ, ਦੇਖੀ ਇਹਨਾਂ ਨੂੰ ਤਾਂ ਕਿੰਨਾ ਔਖਾ ਹੈ ਨਾ। ਹੁਣ ਤਾਂ ਵਧੀਆ ਬਾਹਰ ਜਾਣਗੇ ਨਾ। ਤੇ ਬਾਹਰ ਜਾਣ ਵਾਲੀ ਨੇ ਸਾਰੇ ਜਵਾਕ, ਇੱਧਰ ਰਹਿਣ ਵਾਲੇ ਹੈ ਨਹੀਂ ਇਹ।
ਬਈ ਮੈਨੂੰ ਵੀ ਪਵਾ ਦੋ ਬੂਟ ਬਾਟ ਮੇਰੇ।
ਹਟ ਜਾ।
ਆ ਵੀ ਨਹੀਂ।
ਹੋਰ ਸਿਰ ਖਾ ਗਏ। ਲੱਗਦਾ ਏ ਬੜਾ ਹੀ ਸੋਹਣੇ ਹਾਲ।
ਚੱਕਿਆ ਨੀ ਜਾਂਦਾ ਤੇ ਡੈਡੀ ਦੀ ਦਵਾਈ ਹੈ ਵਿੱਚ ਇਹਦੇ।
ਉਹ ਤੂੰ ਮਾਂ ਕੱਢੀ।
ਫੜਾਉਣੀ ਆ, ਫੜਾਉਣੀ ਆ। ਉਹ ਤੂੰ ਫੜਾਈ, ਉਹ ਲਿਫਾਫਾ ਫੜਾਈ ਪੁੱਤ। ਆ ਪਿਆ। ਹਾਂ, ਇਹ ਨਹੀਂ, ਉਹ ਲਾਲ।
ਲਓ ਜੀ, ਆਪਾਂ ਫਾਈਨਲੀ ਪਹੁੰਚ ਗਏ ਆ ਮੰਨਤ। ਜਾਟ ਥੱਲੇ ਡਿੱਗ ਜਾਂਦੀ ਆ। ਆਇਓ। ਠੀਕ ਆ, ਆ ਗਈ ਕੋਟੀ ਦੀਦੀ। ਉਹ ਜਾਕਟ ਪਾਈ ਫਿਰਦੀ ਆ। ਪਹਿਲਾਂ ਆਪਾਂ ਲੈ ਵੀ ਆਏ ਬਹੁਤ। ਕਿੱਧਰ ਗਏ ਹੋਏ ਹੋ ਸਾਰੇ? ਆਹ ਦੇ ਵਾਸ਼ਰੂਮ, ਆਹ ਦੇ ਉੱਪਰ, ਆਹ ਦੇ ਸਾਈਨ ਇੱਧਰ ਨੂੰ, ਆਹ ਦੇ ਸਾਹਮਣੇ ਸਾਹਮਣੇ ਸਾਹਮਣੇ, ਉਹ ਦੇਖ, ਆਹ ਦੇ, ਆਹ ਦੇ ਮੈਨ। ਪਤਾ ਨਹੀਂ। ਲਓ ਗਾਇਸ, ਆਪਾਂ ਪਹੁੰਚ ਗਏ ਆ। ਲੈ, ਮੈਂ ਨਹੀਂ ਸੁਣ ਜਾਂਦੀ, ਮੈਨੂੰ ਪਤਾ ਨਹੀਂ ਸੀ। ਮੈਂ ਤਾਂ ਹੁਣੀ ਲੈ।
ਹਾਂ, ਪ੍ਰਦੀਪ ਹੁਣ ਕਿੱਧਰ ਭੱਗ ਗਏ? ਨਾ ਨਾ, ਉਰੇ ਰੱਖ ਦੇ, ਮੇਰੀ ਗੋਦੀ 'ਚ ਰੱਖ ਦੇ। ਹਾਂ,
ਕਿੱਥੇ ਮੀਨੂ ਮੂੰਹ ਆ ਯਾਰ?
ਇਹ ਕਿਹੜਾ ਉਹ ਆ ਗਿਆ?
ਉਹ ਹੋਰ ਹੀ ਆ, ਪਤਾ ਨਹੀਂ ਕਿਹੜਾ ਹੈਗਾ।
ਆਪਾਂ ਨੀ ਕਦੇ ਆਏ ਇੱਥੇ ਨਾ ਪਹਿਲਾਂ।
ਪਹਿਲਾਂ ਕਦੋਂ ਆਇਆ ਇੱਥੇ? ਕਿਤੇ ਅੱਜ ਤੱਕ ਵੀ ਨਹੀਂ। ਉਹ ਤੇ ਕਹਿੰਦਾ ਸੀ ਮੈਂ ਤਾਂ ਹੈ ਨਹੀਂ।
ਲਓ ਜੀ, ਆਪਾਂ ਪਹੁੰਚ ਗਏ ਹਾਂ ਡਿਨਰ ਕਰਨ।
ਕੀ ਮੰਗਾਉਣਾ? ਆ ਚੀਜ਼ੀ ਲੱਗ ਰਹੀ ਦੇਖੀ
ਕਿੰਨੇ ਸੋਹਣੇ ਨੇ ਨਾ ਇਹ।
ਵਧੀਆ ਬਣਿਆ ਹੋਇਆ।
ਹਾਂ, ਕਿਆ ਹੋਇਆ ਤੂੰ?
ਭਾਈ ਰਾਤ ਲੈ।
सेव भाजी, कटाई पनीर, ये मशरूम मसाला,
ये ये वाली खाली रोटी ये कौन सी है? तंदूरी है?
Mix veg.
ये कौन सी रोटी है?
ये बटर रोटी है सर।
बिना विदाउट बटर नहीं है?
बटर रोटी बोले हैं।
ना ना।
ਇੱਥੇ ਤਾਂ ਕਿਤੇ ਨਹੀਂ ਮਿਲਣੀ।
ਨਾ, ਮੈਂ ਤਾਂ ਨਹੀਂ ਖਾਣੀ।
ਨਾ ਮੈਂ ਨਹੀਂ ਖਾਣਾ, ਨਾ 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 ਨਾ। ਉਹ ਬਾਬਾ ਮੈਂ ਖਾਂਦਾ ਨਹੀਂ।
ਚਾਹ ਤਾਂ ਤੁਹਾਡੀ ਆਈ ਨਹੀਂ ਅਜੇ।
ਉਹ ਕੌਫੀ ਤਿਆਰ ਹੋ ਗਈ।
ਕੀ ਹੋ ਗਿਆ? ਤੇਰੀ ਆ?
ਡੋਲਣਾ ਨਹੀਂ ਉੱਤਮ।
ਜੋ ਪੀਣੀ ਆ ਕੌਫੀ ਆ ਬਈ।
ਇੱਧਰ ਇੱਧਰ ਇੱਧਰ।
ਡੁੱਲੂਗੀ, ਗਰਮ ਵੀ ਇੱਕ ਤਾਂ।
ਇਹ ਊਂ ਵੀ ਡੋਲ ਦੂਗਾ।
ਤੇਰੀ ਮੰਮੀ ਬਾਜਾਂ ਮਾਰਦੇ ਤੈਨੂੰ।
ਦਿਲ ਬਣਾਇਆ।
ਲਾਰੀਆਂ ਲਾਰੀਆਂ।
ਹਾਂ।
ਉੱਥੋਂ ਲਈ ਸੀਗੀ ਅਸੀਂ ਪਹਿਲਾਂ ਜਦੋਂ ਬੰਬੇ ਗਏ ਸੀ ਅੰਮ੍ਰਿਤਸਰ ਦੇ ਬਾਹਲੀ ਸੋਹਣੀ ਬਣਾਈ ਸੀ।
ਅੰਤਰ ਤੇਲ ਵਾਲੀ ਕਾਫੀ ਪੀਂਦੀ ਆ ਇਹ। ਆ ਪਾਈ ਜਾਂਦੀ ਹੈ ਵਿੱਚ।
ਕੀ ਹੈ?
ਰਸਮਲਾਈ।
ਉਹ ਕੀ ਹੁੰਦਾ?
ਮਿੱਠੀ।
ਗੋਲੀਆਂ ਦੇ
ਖਿਜੇ ਪਏ ਆ ਸਾਰੇ ਰਾਤ।
ਹਾਂ, ਸਹੀ ਗੱਲ ਆ, ਪਹਿਲਾਂ ਭੁੱਖੇ ਸੀ।
ਲੈਣੀ ਆ ਕਿਸੇ ਨੇ ਤੁਹਾਡੇ ਚ ਥੋੜੀ ਜਿਹੀ?
ਮੈਨੂੰ ਲੈ
ਲੈਣੀ ਆ ਕਾਫੀ?
ਨਾ।
ਥੋੜੀ ਪਾਵਾਂ?
ਦੇ ਦੇ, ਹਾਂ, ਥੋੜੀ ਬਾਲੀ ਨਾ, ਬਾਲੀ ਨਾ।
ਮੈਂ ਖਾ ਲਈ, ਮੈਂ ਹੀ ਖਾਧੀ ਆ ਪਹਿਲਾਂ, ਮੈਂ ਖਾ ਲਈ ਬਣਾਈ ਸੀ ਕਦੇ ਇੱਕ ਪੀਸ ਦੋ।
ਇਹ ਨਿਮੇੜ ਗਏ, ਤੂੰ ਇਹਨਾਂ ਦੀ ਟੈਨਸ਼ਨ ਨਾ ਕਰ।
ਠੀਕ ਆ ਮਾਸੜ ਜੀ।
ਕੋਈ ਨਹੀਂ, ਫੇਰ ਕੀ ਹੋ ਗਿਆ? ਫੇਰ ਕੀ ਹੋ ਗਿਆ? ਦੇ ਦੇ, ਕੋਈ ਨਹੀਂ।
ਤੁਸੀਂ ਠੀਕ ਹੋ? ਤੁਸੀਂ ਠੀਕ ਹੋ ਜੀ?
ਉਹ ਆਈ ਨਹੀਂ ਗਿਆ।
ਮੈਂ ਆਈ ਨਹੀਂ ਗਿਆ, ਤੁਹਾਡਾ ਵੀ ਪਤਾ ਲੈਣਾ।
ਨੂੰ ਪਾ ਲਾ ਮਾੜੀ ਜਿਹੀ ਗਰਮ ਗਰਮ।
ਇਹ ਕੀ ਆ? ਨਵੇਂ ਨਵੇਂ ਫੁੱਲ ਜਿਹੇ ਲੈ ਕੇ ਆਉਂਦੇ ਨੇ। ਇਹ ਆਪਦਾ ਲੈ ਆਇਆ, ਇਹ ਆਪਦਾ ਲੈ।
ਮੈਂ ਕਹਾ
ਉਹਨਾਂ ਨੂੰ ਭੈਣਾਂ ਨੂੰ ਵੀ ਟੇਸਟ ਕਰਾ ਦੇ।
ਤੂੰ ਰਹਿਣ ਦੇ, ਮੈਨੂੰ ਫੜਾ।
ਮੈਕ, ਇਹ ਮੈਕ, ਮੈਕ।
ਜਹਾਜ਼ ਦਾ ਕੀ ਟਾਈਮ ਹੋ ਰਿਹਾ? ਦੋ ਵਜੇ ਦਾ ਨਾ ਬਾ ਉਹੀ ਆ।
ਮੈਕ, ਆ ਕਰ ਲੈ ਟੇਸਟ।
ਮੈਂ ਗਿਆਰਾਂ ਕੁ ਵਜੇ
ਅੰਤਰ ਨੂੰ ਕਰਾ, ਅੰਦਰ ਆ ਜਾਏ, ਆ ਜਾ, ਆ ਜਾ। ਮੇਲਣੇ ਪਾ ਦੀ ਮੈਨੂੰ। ਰਿਵਿਊ ਦਊਗੀ ਨਾਲ ਅਮਰੀਕਾ ਵਾਲੇ ਕਰਨਗੇ, ਅਮਰੀਕਾ ਵਾਲੇ।
ਸਵਾਦ ਆ?
ਹੋਰ ਖਵਾ ਦੇ, ਹੋਰ ਖਵਾ ਦੇ। ਖਾ ਲਾ, ਖਾ ਲਾ, ਮੈਂ ਤੇ ਖਾ ਲਾ। ਖਾਲੀ ਪੇਟ ਹੈ ਨਾ, ਖਾਲੀ।
ਬਸ ਫਿਰ ਇੱਕੋ ਹੀ ਆ।
ਹਾਂਜੀ, ਐਨੀ ਸੋਹਣੀ ਕੁੜੀ ਵੀ ਸਰ। ਓਕੇ, ਚਲੋ ਭਾਈ।
ਆ ਰਾਤ ਨੂੰ
ਉਧਰ ਗੋਲੀਆਂ ਦਾ ਵਿਚਾਲ ਪਿਆ ਪਿਆ। ਚਲੋ ਭਾਈ ਚਲੋ। ਆ ਸੌ
ਆ ਲਿਆ।
ਉਹ ਲੈਣਾ ਸੀ ਇੱਧਰਲਾ।
ਵੀ ਬਲੌਗ।
ਦਿੱਲੀ ਸ਼ਹਿਰ ਚ।
ਪਹੁੰਚ ਗਏ ਜੀ, ਪਹੁੰਚ ਗਏ। ਮੈਂ ਤਾਂ ਕਹਿਣਾ ਆਪ ਪਹੁੰਚ ਗਏ, ਪਹੁੰਚ ਗਏ। ਏਅਰਪੋਰਟ, ਏਅਰਪੋਰਟ। ਬਸ ਸੌ ਜਾ ਯਾਰ, ਤੂੰ ਸੌਂ ਦਾ ਕੰਮ ਅੱਧੇ
ਨਹੀਂ ਬਾਈ।
ਕੀ ਹੈ?
ਉਹ ਦੇ ਆ ਦੇ, ਉਹ ਬੜਾ ਉਹ ਚਾਰ ਉਹ ਦੇਖ ਦੇਖ ਲਿਆ, ਦੇਖ ਲਿਆ, ਦੇਖ ਲਿਆ, ਦੇਖ ਲਿਆ ਮੈਂ।
ਹਾਂ।
ਕੋਈ ਗੱਲ ਨਹੀਂ ਹੁੰਦੀ ਇਹਨਾਂ ਦੀ।
ਇੱਥੇ ਹੀ ਉਤਰੇ ਸੀ ਅਸੀਂ ਕਾਲੇ।
ਨਾਲ ਨਾ ਲੱਗਣ ਦੇ, ਨਾਲ ਨਾ ਲੱਗਣ ਦੇ।
ਆ ਉੱਪਰ।
ਆ ਗਿਆ, ਆ ਗਿਆ, ਇੱਕ ਮਿੰਟ।
ਹਾਂਜੀ, ਮਾੜਾ ਜਿਹਾ।